ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਦੇਸ਼ ਵਾਸੀਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਆਪਣੇ ਜਿਵੇਂ ਕਿ ਸਾਰਾ ਸੰਸਾਰ ਮਹਾਰਾਜ ਦਾ ਗੁਰਪੁਰਬ ਮਨਾ ਰਿਹਾ ਹੈ, ਤੇ ਉਸ ਸੰਬੰਧ ਵਿੱਚ ਜੇ ਆਪਾਂ ਗੱਲ ਕਰੀਏ ਕਿ ਇੰਨੀਆਂ ਗੁਰੂ ਸਾਹਿਬ ਨੇ ਸਿੱਖਿਆਵਾਂ ਦਿੱਤੀਆਂ, ਅਸੀਂ ਉਹਨਾਂ ਨੂੰ ਮੰਨਿਆ ਜਾਂ ਕਿਵੇਂ ਚੱਲੇ। ਜੇ ਆਪਾਂ ਉਹਨਾਂ ਤੇ ਗੱਲ ਕਰੀਏ, ਆਪਾਂ ਗੁਰੂ ਗ੍ਰੰਥ ਸਾਹਿਬ ਦਾ ਜੋ ਹੁਕਮ ਆ ਉਹਨਾਂ ਵਿੱਚ ਇੱਕ ਵੀ ਗੱਲ ਮੰਨ ਲੈਂਦੇ ਹਾਂ ਤਾਂ ਵੀ ਆਪਣੀ ਜ਼ਿੰਦਗੀ ਸਫਲ ਹੋ ਜਾਂਦੀ ਆ। ਸੋ ਆਪਾਂ ਜੇ ਗੱਲ ਕਰੀਏ, ਕਿਸੇ ਗਾਇਕ ਨੇ ਗੀਤ ਗਾਇਆ, ਬਾਬੇ ਨਾਨਕ ਦੇ ਖੇਤਾਂ 'ਚੋਂ ਬਰਕਤ ਨਹੀਂ ਜਾ ਸਕਦੀ। ਪਰ ਬਾਬੇ ਨਾਨਕ ਦੇ ਖੇਤ ਉਹ ਨੇ ਜਿੱਥੇ ਬਾਬੇ ਨਾਨਕ ਦੀ ਗੱਲ ਮੰਨੀ ਜਾਊਗੀ। ਗੱਲ ਕੀ ਆ, ਕੀ ਸਿਧਾਂਤ ਆ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜਦ ਆਪਾਂ ਇਸ ਸਿਧਾਂਤ ਨਾਲ ਜੁੜਦੇ ਹਾਂ ਤਾਂ ਆਪਣੀ ਜ਼ਿੰਦਗੀ ਬਦਲ ਜਾਂਦੀ ਆ, ਪਰਮਾਤਮਾ ਦੀ ਮਿਹਰ ਹੁੰਦੀ ਆ ਤੇ ਉਹ ਖੇਤ ਬਾਬੇ ਨਾਨਕ ਦਾ ਹੋ ਜਾਂਦਾ ਜਿੱਥੇ ਸਰਬੱਤ ਦਾ ਭਲਾ ਮੰਗਿਆ ਜਾਂਦਾ। ਸਰਬੱਤ ਦਾ ਭਲਾ ਆਪਾਂ ਨੇ ਕਿਵੇਂ ਕਰਨਾ? ਸਿਰਫ ਆਪਾਂ ਨੇ ਇੱਕੋ ਸਿਧਾਂਤ ਤੇ ਪਹਿਰਾ ਦੇਣਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੇ। ਜਦੋਂ ਆਪਾਂ ਇਸ ਸਿਧਾਂਤ ਨਾਲ ਖੇਤੀ ਕਰਦੇ ਹਾਂ, ਜਿਹੜਾ ਆਪਣਾ ਪਿੱਛੇ ਖੇਤ ਨਜ਼ਰ ਆ ਰਿਹਾ, ਇਹ ਆਪਾਂ ਮਹਾਰਾਜ ਦੀ ਕਿਰਪਾ ਹੋਈ ਪੰਦਰਾਂ ਅਗਸਤ ਦੋ ਹਜ਼ਾਰ ਸੱਤ ਤੋਂ ਇੱਥੇ ਕੁਦਰਤੀ ਖੇਤੀ ਕੀਤੀ ਜਾ ਰਹੀ ਹੈ। ਰੁੱਖਾਂ ਨੂੰ ਬਚਾਇਆ ਗਿਆ ਤਾਂ ਕਿ ਪਵਨ ਵਧੀਆ ਹੋਵੇ। ਹੁਣ ਇਸ ਖੇਤ ਵਿੱਚ ਆਪਣੀ ਉਹ ਜਿਹੜੀ ਹਵਾ ਉਹ ਇੰਨੀ ਸ਼ੁੱਧ ਤੇ ਸਾਫ਼ ਹੋ ਗਈ ਕਿ ਮਤਲਬ ਸੁਸਤੀ ਵੀ ਆਪਣੀ ਖਤਮ ਹੋ ਜਾਂਦੀ ਆ ਤੇ ਚੁਸਤੀ ਆਉਂਦੀ ਆ, ਹਿੰਮਤ ਆਉਂਦੀ ਆ। ਪਾਣੀ ਪਿਤਾ, ਪਾਣੀ ਨੂੰ ਆਪਾਂ ਘੱਟ ਤੋਂ ਘੱਟ ਵਰਤ ਕੇ ਉਹ ਦੇਸੀ ਬੀਜਾਂ ਤੋਂ ਮਤਲਬ ਉਹ ਫਸਲਾਂ ਨੂੰ ਉਗਾਉਣਾ ਜਿਨ੍ਹਾਂ ਨਾਲ ਪਾਣੀ ਦੀ ਬੱਚਤ ਹੋ ਸਕੇ, ਉਹ ਸਿਧਾਂਤ ਲਾਗੂ ਹੋਇਆ। ਮਾਤਾ ਧਰਤ ਮਹੱਤ, ਇਸ ਧਰਤੀ ਮਾਂ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਵਰਤਣੀ ਜਿਹਦੇ ਨਾਲ ਧਰਤੀ ਦਾ ਨੁਕਸਾਨ ਹੋਵੇ, ਕਿਉਂਕਿ ਧਰਤੀ ਵਿੱਚ ਵੀ ਜੀਵਨ ਹੈ, ਸੂਖਮ ਜੀਵ ਨੇ, ਬਹੁਤ ਸਾਰੇ ਮਾਈਕਰੋਬ ਜੀਵਾਣੂ ਨੇ ਜਿਹੜੇ ਮਿੱਟੀ ਨੂੰ ਉਪਜਾਊ ਬਣਾਉਂਦੇ ਨੇ, ਉਹਦਾ ਤਾਕਤ ਵਧਾਉਂਦੇ ਨੇ। ਜਦੋਂ ਆਪਾਂ ਇਸ ਸਿਧਾਂਤ ਨਾਲ ਜੁੜੇ ਤਾਂ ਆਪਣਾ ਇਹ ਤਿੰਨੇ ਜਦੋਂ ਸਿਧਾਂਤ ਲਾਗੂ ਹੋ ਗਏ ਖੇਤ 'ਚ, ਤਾਂ ਜਿਹੜੀ ਉੱਥੋਂ ਉਪਜ ਪੈਦਾ ਹੋਣੀ ਆ ਉਹ ਇੱਕ ਅੰਮ੍ਰਿਤ ਪੈਦਾ ਹੋਣਾ। ਜਦੋਂ ਕੋਈ ਅੰਮ੍ਰਿਤ ਖਾਊ ਤਾਂ ਬਿਮਾਰ ਨਹੀਂ ਹੋ ਸਕਦਾ ਤੇ ਆਪਣਾ ਪਰਿਵਾਰ ਦਾ ਭਲਾ ਹੋਊ, ਸਰਬੱਤ ਦਾ ਭਲਾ ਹੋਊ। ਫਿਰ ਜਿੱਕਣ ਸਵਾਲ ਪੈਦਾ ਹੁੰਦਾ ਵੀ ਜਿਹੜੀਆਂ ਫਸਲਾਂ ਨੂੰ ਕੀੜੇ ਲੱਗਦੇ ਨੇ ਤਾਂ ਉਹਦੇ ਵਿੱਚ ਪੰਛੀ ਆਉਂਦੇ ਨੇ, ਪੰਛੀਆਂ ਨੂੰ ਉਹਨਾਂ ਦਾ ਭੋਜਨ ਮਿਲਿਆ ਤੇ ਉਹ ਕੀੜਿਆਂ ਨੂੰ ਖਾ ਜਾਂਦੇ ਨੇ ਤੇ ਉਹ ਕੀੜੇ ਖਤਮ ਹੁੰਦੇ ਨੇ ਤੇ ਉਸ ਤਰ੍ਹਾਂ ਉਹਨਾਂ ਨੂੰ ਭੋਜਨ ਮਿਲਦਾ। ਜਿਹੜੇ ਪੰਛੀ ਨੇ ਇਹ ਇਕੱਲਾ ਕੀਟ ਕੰਟਰੋਲ ਨਹੀਂ ਕਰਦੇ, ਰੁੱਖ ਵੀ ਲਾਉਂਦੇ ਨੇ। ਜਿਵੇਂ ਕਿ ਆਪਾਂ ਦੇਖਦੇ ਹਾਂ ਪੁਰਾਣੀਆਂ ਬਿਲਡਿੰਗਾਂ ਦੇ ਪਿੱਪਲ ਬਰੋਟੇ ਹੋਏ ਪੰਛੀਆਂ ਦੇ ਲਾਏ ਹੋਏ ਨੇ। ਜਿਹੜਾ ਪੰਛੀ ਰੁੱਖ ਲਾਉਂਦਾ ਘੱਟ ਤੋਂ ਘੱਟ ਪਾਣੀ ਨਾ ਹੋ ਜਾਂਦਾ। ਤੇ ਖੇਤਾਂ ਵਿੱਚ ਜੇ ਪੰਛੀ ਰੁੱਖ ਲਾਵੇ ਤਾਂ ਉਹ ਰੁੱਖ ਆਪਣੇ ਖੇਤ ਵਿੱਚ ਬਹੁਤ ਸਾਰੇ ਲਗਾਏ ਗਏ ਨੇ ਤੇ ਸਾਰੇ ਪੰਛੀਆਂ ਦੀਆਂ ਪ੍ਰਜਾਤੀਆਂ ਵੀ ਆਉਂਦੀਆਂ ਜਾਂਦੀਆਂ ਨੇ। ਤਕਰੀਬਨ ਉਰੇ ਜਿਹੜੇ ਲੁਪਤ ਹੋ ਚੁੱਕੇ ਨੇ, ਜਿੱਕਣ ਚੱਕੀ ਰੋਣੇ, ਉੱਲੂ, ਮੋਰ, ਉਹ ਸਾਰੇ ਸੁਰੱਖਿਅਤ ਨੇ। ਤਾਂ ਕਿ ਸੁਰੱਖਿਅਤ ਕਿਉਂ ਨੇ? ਕਿਉਂ ਪੰਛੀ ਆ ਜਿਹੜੇ ਹਰੇਕ ਚੀਜ਼ ਨੂੰ ਸੁੰਘ ਕੇ ਖਾਂਦਾ। ਜਦੋਂ ਮਿੱਟੀ 'ਤੇ ਸੁੰਘਦਾ ਤਾਂ ਉਹਨੂੰ ਬੜਾ ਆਰਾਮ ਮਿਲਦਾ ਅਤੇ ਉਹ ਖਾਂਦਾ। ਇਸ ਤਰ੍ਹਾਂ ਆਪਾਂ ਆਪਣੀ ਕੁਦਰਤੀ ਖੇਤੀ ਵਿੱਚ ਵਾਤਾਵਰਨ ਨੂੰ ਬਚਾ ਸਕਦੇ ਹਾਂ, ਸਮਾਜ ਨੂੰ ਬਚਾ ਸਕਦੇ ਹਾਂ। ਜੋ ਸਿਧਾਂਤ ਹੈ, ਜੋ ਜੀ ਆਵੇ ਸੋ ਰਾਜੀ ਜਾਵੇ। ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਆਪਣੇ ਖੇਤ ਵਿੱਚ ਕੋਈ ਜੀਵ ਦੁਖੀ ਹੋ ਕੇ ਨਾ ਜਾਵੇ ਅਤੇ ਉਹਨਾਂ ਜੀਵਾਂ ਨੂੰ ਭੋਜਨ ਮਿਲੇ, ਵਧੀਆ ਸਹਾਰਾ ਮਿਲੇ। ਜਿਹੜੀ ਉਹਦੀ ਉਪਜ ਆ ਉਹ ਹਰੇਕ ਕੋਈ ਖਰੀਦ ਸਕੇ। ਇਹ ਨਹੀਂ ਹੈਗਾ ਵੀ ਇਹ ਕੁਦਰਤੀ ਖੇਤੀ ਦਾ ਭੋਜਨ ਹੈ, ਇਹ ਅਮੀਰ ਆਦਮੀ ਉਹ ਖਾਊਗਾ, ਸਾਰੇ ਖਾ ਸਕਦੇ ਨੇ, ਕਿਉਂਕਿ ਇਹਦਾ ਰੇਟ ਆਪਾਂ ਉਸ ਹਿਸਾਬ ਨਾਲ ਰੱਖਿਆ ਵੀ ਇਹ ਨਾ ਲੱਗੇ ਵੀ ਕਿਸੇ ਗਰੀਬ ਤੋਂ ਇਹ ਖਰੀਦੀ ਨਹੀਂ ਜਾਣੀ। ਸੋ ਕਿਸਾਨ ਮੰਡੀ 'ਚ ਜਾਂਦੇ ਹਾਂ, ਵੇਚ ਦਿੰਦੇ ਹਾਂ। ਅਤੇ ਜਿਹੜਾ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਤਾਂ ਹੋਊਗਾ ਜੇ ਤੁਸੀਂ ਸਾਰਿਆਂ ਦਾ ਭਲਾ ਕਰੋਗੇ। ਇਹਦੇ ਵਿੱਚ ਛੋਟੇ ਛੋਟੇ ਕੀਟ, ਜੀਵ ਜਗਤ ਜਿੱਕਣ ਫਸਲਾਂ ਖਾ ਜਾਂਦੇ ਨੇ, ਪਰ ਮਹਾਰਾਜ ਹੋਰ ਪਾਸਿਓਂ ਦੇ ਦਿੰਦੇ ਨੇ, ਉਹਨਾਂ ਦੇ ਖਜ਼ਾਨੇ 'ਚ ਕੋਈ ਘਾਟ ਨਹੀਂ ਆਉਂਦੀ। ਅਤੇ ਆਪਣੇ ਖੇਤ ਵਿੱਚ ਸਾਰੇ ਪੰਛੀ ਵੀ ਸੁਰੱਖਿਅਤ ਨੇ, ਮਧੂ ਮੱਖੀ, ਸਿਉਂਕ, ਕੀੜੇ, ਮਿੱਟੀ 'ਤੇ ਰਹਿਣ ਵਾਲੇ ਬਹੁਤ ਸਾਰੇ ਜੀਵ ਸੁਰੱਖਿਅਤ ਨੇ, ਕਿਉਂਕਿ ਇਹ ਖੇਤੀ ਵਿੱਚ ਸਰਬੱਤ ਦਾ ਭਲਾ ਮੰਗਿਆ ਜਾਂਦਾ। ਫਿਰ ਕਿਰਤ ਕਰੋ। ਕਿਰਤ ਕਰੋ ਦੇ ਵਿੱਚ ਜਦੋਂ ਆਪਾਂ ਹੱਥੀਂ ਕੰਮ ਕਰਦੇ ਹਾਂ ਤਾਂ ਸਾਰਾ ਦਿਨ ਖੇਤਾਂ 'ਚ ਕੰਮ ਕਰਨਾ ਪੈਂਦਾ ਕੁਦਰਤੀ ਖੇਤੀ 'ਚ, ਤਾਂ ਉਹ ਜਿਹੜਾ ਕਿਰਤ ਕਰੋ ਦਾ ਸਿਧਾਂਤ ਆ ਉਹ ਵੀ ਲਾਗੂ ਹੋ ਜਾਂਦਾ। ਅਤੇ ਥੋੜ੍ਹੀਆਂ ਜਿਹੀਆਂ ਸਿੱਖਿਆਵਾਂ ਜੇ ਆਪਾਂ ਮੰਨ ਲੈਂਦੇ ਹਾਂ ਤਾਂ ਆਪਣੀ ਜ਼ਿੰਦਗੀ ਬਦਲ ਜੂਗੀ, ਕਿਉਂਕਿ ਜਿਹੜਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਸਿਧਾਂਤ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਰੋਜ਼ ਸੁਣਦੇ ਹਾਂ, ਜੇ ਆਪਣੇ ਖੇਤਾਂ 'ਚ ਲਾਗੂ ਹੋ ਜਾਵੇ, ਥੋੜ੍ਹੀ ਜਗ੍ਹਾ 'ਚ ਕਰ ਲਈਏ ਤਾਂ ਵੀ ਆਪਣੀ ਜ਼ਿੰਦਗੀ ਸਫਲ ਹੁੰਦੀ ਆ। ਸੋ ਇਸ ਤਰ੍ਹਾਂ ਆਪਾਂ ਜਦੋਂ ਉਹ ਸਿਧਾਂਤ ਨੂੰ ਮੰਨ ਲਿਆ ਤਾਂ ਘਰਾਂ 'ਚੋਂ ਬਿਮਾਰੀਆਂ ਚਲੇ ਜਾਣਗੀਆਂ, ਕਿਉਂਕਿ ਇੱਕ ਤਾਂ ਆਪਣੇ ਆਕਸੀਜਨ ਲੈਵਲ ਵਧੀਆ ਹੋਊਗਾ। ਜੇ ਹਰੇਕ ਪਿੰਡ 'ਚ ਪੰਜ ਸੱਤ ਕਿਸਾਨ ਇਸ ਖੇਤੀ ਨਾਲ ਜੁੜ ਜਾਂਦੇ ਨੇ, ਸਮਾਜ ਉਹਨਾਂ ਦੀ ਬਾਂਹ ਫੜ ਲੈਂਦਾ, ਤਾਂ ਆਕਸੀਜਨ ਲੈਵਲ ਵਧੀਆ ਹੋਊਗਾ, ਵਾਤਾਵਰਨ ਵਧੀਆ ਹੋਊਗਾ ਅਤੇ ਭੋਜਨ ਵਧੀਆ ਹੋਊਗਾ, ਸ਼ੁੱਧ ਹੋਊਗਾ, ਤਾਂ ਬਿਮਾਰੀਆਂ ਘਟਣਗੀਆਂ। ਬਾਕੀ ਜਿਹੜਾ ਕਿਰਤ ਕਰੋ ਦਾ ਸਿਧਾਂਤ, ਉਹਨਾਂ ਨੂੰ ਕਸਰਤ ਹੋਊਗੀ, ਅਸੀਂ ਖੇਤਾਂ 'ਚ ਕੰਮ ਖੁਦ ਕਰਾਂਗੇ। ਜਦੋਂ ਖੁਦ ਕੰਮ ਕਰਦੇ ਹਾਂ ਤਾਂ ਕਸਰਤ ਹੁੰਦੀ ਆ, ਉਸ ਵਾਤਾਵਰਨ 'ਚ ਰਹਾਂਗੇ ਤਾਂ ਸਾਨੂੰ ਆਕਸੀਜਨ ਲੈਵਲ ਸਾਡਾ ਕਿੰਨਾ ਵਧੀਆ ਬਣ ਜਾਂਦਾ। ਸੋ ਸਾਨੂੰ ਮਹਾਰਾਜ ਦੀ ਉਹ ਸਿੱਖਿਆ ਨੂੰ ਮੰਨਣਾ ਚਾਹੀਦਾ, ਉਹਨੂੰ ਸਮਝਣਾ ਚਾਹੀਦਾ। ਅਤੇ ਇਹ ਖੇਤ ਨੇ ਜਿਹੜੇ ਬਾਬੇ ਨਾਨਕ ਦੇ ਖੇਤਾਂ 'ਚੋਂ ਬਰਕਤ ਨਹੀਂ ਜਾ ਸਕਦੀ, ਕਿਉਂਕਿ ਇਹਨਾਂ ਖੇਤਾਂ ਵਿੱਚ ਬਹੁਤ ਕੁਝ ਵਰਸਾ ਆਧਾਰਿਤ ਹੈ, ਜੰਗਲ ਸਿਸਟਮ ਹੈ ਅਤੇ ਉਰੇ ਪੰਛੀਆਂ ਤੋਂ ਲੈ ਕੇ ਸਭ ਨੂੰ ਭੋਜਨ ਮਿਲਦਾ। ਜਦੋਂ ਉਹ ਖੇਤ ਤੁਹਾਨੂੰ ਜਦੋਂ ਖੇਤ 'ਚ ਜਾਵਾਂ ਕੁਝ ਨਾ ਕੁਝ ਤਾਂ ਮਿਲੂਗਾ ਨਾ, ਪਸ਼ੂਆਂ ਲਈ ਚਾਰਾ ਬਹੁਤ ਕੁਝ ਹੈ, ਤਾਂ ਬਰਕਤ ਖਤਮ ਨਹੀਂ ਹੁੰਦੀ। ਅਤੇ ਇਹ ਖੇਤ ਵਿੱਚ ਜੋ ਸਬਜ਼ੀ ਆ, ਉਪਜ ਆ, ਉਹ ਘੱਟ ਤੋਂ ਘੱਟ ਪਾਣੀ ਨਾਲ ਹੋ ਸਕਦੀ ਆ। ਹੋਰ ਬਹੁਤ ਕੁਝ ਆ ਜਿਹੜਾ ਆਪਾਂ ਨੂੰ ਉਸ ਪਰਮਾਤਮਾ ਨਾਲ ਜੋੜਦਾ, ਸਰਬੱਤ ਦੇ ਭਲੇ ਨਾਲ ਜੋੜਦਾ। ਸੋ ਇਸ ਤਰ੍ਹਾਂ ਆਪਾਂ ਇਸ ਖੇਤੀ ਨਾਲ ਜੁੜੀਏ ਵਾਤਾਵਰਨ ਨੂੰ ਬਚਾਈਏ, ਸਰਬੱਤ ਦਾ ਭਲਾ ਕਰੀਏ, ਕਿਰਤ ਕਰੀਏ, ਨਾਮ ਜਪੀਏ, ਵੰਡ ਛਕੀਏ। ਜਿਹੜਾ ਵੰਡ ਛਕੀਏ ਦਾ ਸਿਧਾਂਤ ਹੈ, ਉਹ ਜਿਹੜੇ ਆਪਣੀ ਉਪਜ ਇਨਸਾਨਾਂ ਨਾਲ ਤਾਂ ਵੰਡ ਨਹੀਂ ਸਕਦੇ, ਕਿਉਂ ਕਿੰਨੇ ਕਾ ਵੰਡਾਂਗੇ, ਪਰ ਜਿਹੜੇ ਪੰਛੀ ਨੇ ਉਹ ਫਸਲਾਂ ਖਾ ਸਕਦੇ ਨੇ, ਕਿਉਂਕਿ ਮਹਾਰਾਜ ਨੇ ਤੁਹਾਨੂੰ ਹੋਰ ਪਾਸਿਓਂ ਦੇ ਦੇਣਾ। ਜੇ ਹੁਣ ਆਲੇ ਦੁਆਲੇ ਉਹ ਖੇਤੀ ਤਾਂ ਹੈ ਨਹੀਂ ਗੀ, ਕਿਉਂ ਜੇ ਪੰਛੀ ਉਰੇ ਆਉਂਦੇ ਨੇ, ਉਹਨਾਂ ਨੂੰ ਪਸੰਦ ਆ, ਜੇ ਮੈਂ ਵੀ ਉਹਨਾਂ ਦੇ ਮਗਰ ਇੱਟਾਂ ਵੱਟੇ ਲੈ ਕੇ ਪੈ ਗਿਆ ਭੱਜੋ ਭੱਜੋ, ਤਾਂ ਫਿਰ ਉਹਨਾਂ ਕੋਲ ਖਾਣ ਦੇ ਆਪਸ਼ਨ ਵੀ ਘੱਟ ਜਾਂਦੇ ਨੇ, ਕਿਉਂਕਿ ਜਿੱਥੇ ਕੁਦਰਤ ਆ ਉੱਥੇ ਜੀਵ ਜਗਤ ਆ, ਕਿਉਂਕਿ ਇਨਸਾਨ ਆ ਜਿਹੜਾ ਉਹ ਦੇਖ ਕੇ ਖਾਂਦਾ, ਜੀਵ ਜਗਤ ਸੁੰਘ ਕੇ ਖਾਂਦਾ। ਜਦੋਂ ਆਪਣੇ ਖੇਤ ਵਿੱਚ ਉਹ ਆਉਂਦੇ ਨੇ ਤਾਂ ਉਹ ਸੁੰਘ ਲੈਂਦੇ ਨੇ ਵੀ ਧਰਤੀ ਕਿੰਨੀ ਵਧੀਆ, ਉਹਦੇ ਕਿੰਨਾ ਵਧੀਆ ਖਾਣ ਯੋਗ ਆ, ਤਾਂ ਬਹੁਤ ਸਾਰੀਆਂ ਪੰਛੀ ਨੇ ਪ੍ਰਜਾਤੀਆਂ ਰਹਿਣ ਲੱਗੀਆਂ ਤੇ ਇਹ ਖੇਤ ਵਿੱਚ ਹੁਣ ਰੌਣਕ ਲੱਗੀ ਰਹਿੰਦੀ ਆ। ਮਤਲਬ ਕੋਈ ਦਿਨ ਇਹੋ ਜਿਹਾ ਨਹੀਂ ਹੁੰਦਾ ਵੀ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਨਹੀਂ ਹੋ ਸਕਦਾ, ਜਿਹੜੇ ਆਲੇ ਦੁਆਲੇ ਪੰਛੀ ਰਹਿੰਦੇ ਨੇ, ਬੋਲਦੇ ਨੇ, ਜੀਵ ਜਗਤ ਹੈ ਤੇ ਸੈਂਕੜੇ ਦੀ ਗਿਣਤੀ 'ਚ ਪੰਛੀ ਨੇ ਤੇ ਉਹ ਸਾਰੀਆਂ ਪ੍ਰਜਾਤੀਆਂ ਉਰੇ ਰਹਿੰਦੀਆਂ ਨੇ ਤੇ ਵਾਤਾਵਰਨ ਸਾਫ਼ ਸੁਥਰਾ ਹੋਵੇ। ਤੁਸੀਂ ਦੂਜੀ ਦੁਨੀਆ ਨਾਲੋਂ ਕੱਟੇ ਜਾਂਦੇ ਹੋ ਜਦੋਂ, ਮਤਲਬ ਉਹ ਅਲੱਗ ਹੋ ਜਾਂਦੇ। ਖੇਤ ਵਿੱਚ ਕੰਮ ਕਰਾਂਗੇ, ਹੁਣ ਤਾਂ ਆਪਾਂ ਬਾਹਰਲੀ ਸਾਈਡ ਖੜ੍ਹੇ ਹਾਂ, ਖੇਤ 'ਚ ਕੰਮ ਕਰਾਂਗੇ ਤਾਂ ਤੁਹਾਡੇ ਕੋਲ ਪੰਛੀ ਕੰਮ ਕਰਦੇ ਨੇ ਅੱਗੇ ਪਿੱਛੇ ਨੇ, ਤਾਂ ਤੁਸੀਂ ਜਿਹੜੇ ਉੱਨੀ ਸੌ ਅਠਾਹਠ ਪੈਂਹਠ ਤੋਂ ਪਹਿਲਾਂ ਸਾਡੇ ਬਜ਼ੁਰਗਾਂ ਦੀ ਖੇਤੀ ਸੀ, ਉਹ ਖੇਤੀ ਮਹਾਰਾਜ ਦੇ ਸਿਧਾਂਤ ਅਨੁਸਾਰ ਹੀ ਸੀਗੀ, ਉਹਦੇ ਵਿੱਚ ਕੁਛ ਇਸ ਤਰ੍ਹਾਂ ਦੀ ਗੜਬੜੀ ਨਹੀਂ ਕੀਤੀ ਜਾਂਦੀ ਸੀ। ਉਹ ਜਦੋਂ ਫਸਲ ਬੀਜਦੇ ਸਨ ਤਾਂ ਚਿੜੀ ਚੜੂੰਗੇ ਦਾ ਭਾਗ, ਹਾਲੀ ਪਾਲੀ ਦਾ ਭਾਗ, ਰਾਹੀ ਪਾਂਧੀ ਦਾ ਭਾਗ ਕਹਿ ਕੇ ਫਸਲ ਬੀਜਦੇ ਸਨ। ਇਸ ਗੱਲ ਤੋਂ ਸਾਬਤ ਹੁੰਦਾ ਵੀ ਬਜ਼ੁਰਗਾਂ ਵਿੱਚ ਸਰਬੱਤ ਦਾ ਭਲਾ ਕਰਨ ਦੀ ਕਿੰਨੀ ਹਿੰਮਤ ਸੀ, ਕਿੰਨਾ ਹੌਸਲਾ ਸੀ, ਕਿੰਨੀ ਗਰੀਬੀ ਸੀ। ਅੱਜ ਸਾਰੇ ਅਮੀਰ ਨੇ, ਫਿਰ ਵੀ ਬਿਮਾਰ ਨੇ, ਕਿਉਂਕਿ ਮਹਾਰਾਜ ਦੇ ਸਿਧਾਂਤਾਂ ਤੋਂ ਅਸੀਂ ਦੂਰ ਜਾ ਰਹੇ ਹਾਂ। ਸੋ ਅਸੀਂ ਉਹ ਗੁਰਬਾਣੀ ਦੇ ਸਿਧਾਂਤ ਨਾਲ ਜੁੜ ਕੇ ਜੇ ਖੇਤੀ ਕਰ ਲਾਂਗੇ, ਗਰੀਬੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਸਿਹਤ ਨਹੀਂ ਆਉਂਦੀ ਜਾਂਦੀ। ਜੇ ਸਿਹਤ ਖਰਾਬ ਹੋ ਗਈ, ਉਹ ਫਸਲਾਂ ਇਸ ਤਰ੍ਹਾਂ ਅਸੀਂ ਖਾਣ ਲੱਗੇ ਹਾਂ ਜਾਂ ਨ ਬਾਜ਼ਾਰ ਦੇ ਵਿੱਚ ਨਕਲੀ ਆ ਰਿਹਾ, ਬਹੁਤ ਕੁਝ ਉਲਟਾ ਪੁਲਟਾ ਹੋ ਰਿਹਾ। ਸਾਨੂੰ ਉਹ ਚੀਜ਼ਾਂ ਨੂੰ ਸਮਝਣਾ ਪੈਣਾ ਅਤੇ ਸਰਬੱਤ ਦੇ ਭਲੇ ਦੇ ਕਾਰਜ ਲਈ ਸਾਨੂੰ ਇਹ ਖੇਤੀ ਨਾਲ ਜੁੜਨਾ ਪੈਣਾ। ਥੋੜ੍ਹੀ ਜਗ੍ਹਾ ਤੋਂ ਸ਼ੁਰੂ ਕਰੀਏ ਅਤੇ ਸਮਝੀਏ। ਜਿਹੜੇ ਬਜ਼ੁਰਗ ਸਨ ਉਹ ਅਠਾਹਠ ਪੈਂਹਠ ਤੋਂ ਪਹਿਲਾਂ ਜਦ ਖੇਤੀ ਕਰ ਸਕਦੇ ਨੇ, ਅੱਜ ਕਿਹੜਾ ਮਿੱਟੀ ਦੇ ਵਿੱਚ ਕੋਈ ਜ਼ਿਆਦਾ ਉਸ ਤਰ੍ਹਾਂ ਦਾ ਬਦਲਾਅ ਵੀ ਆਏ ਨੇ, ਤਬਦੀਲੀਆਂ ਆਈਆਂ ਨੇ ਵਾਤਾਵਰਨ 'ਚ, ਬਹੁਤ ਗੜਬੜੀ ਹੋ ਰਹੀ ਆ। ਸੋ ਇਹ ਖੇਤੀ ਆਪਣੇ ਵਾਤਾਵਰਨ ਨੂੰ ਬਚਾ ਕੇ, ਹੁਣ ਜੇ ਆਪਾਂ ਆਲੇ ਦੁਆਲੇ ਨਿਗਾਹ ਮਾਰੀਏ ਦੂਰ ਤੱਕ ਦੇਖੋ, ਇਸ ਤਰ੍ਹਾਂ ਦਾ ਮਾਹੌਲ ਆ ਜਿਵੇਂ ਕੋਈ ਧੁੰਦ ਪਈ ਹੁੰਦੀ ਆ, ਭਾਵੇਂ ਧੁੰਦ ਆ ਜਾਂ ਕੁਝ ਵੀ ਆ, ਪਰ ਮਹਾਰਾਜ ਦੇ ਆਉਣ 'ਤੇ ਤਾਂ ਅਗਿਆਨਤਾ ਦੀ ਧੁੰਦ ਸੀਗੀ, ਜਦ ਚਾਨਣ ਹੋਇਆ ਮਹਾਰਾਜ ਦੇ ਪ੍ਰਗਟ ਹੋਣ 'ਤੇ। ਸੋ ਆਪਣੇ ਅੰਦਰ ਆਪਾਂ ਨੂੰ ਹੁਣ ਸਾਰਾ ਗਿਆਨ ਵੀ ਮਿਲ ਰਿਹਾ, ਸਭ ਕੁਝ ਮਿਲ ਰਿਹਾ, ਤਾਂ ਆਪਾਂ ਨੂੰ ਉਹ ਗੁਰੂ ਸਾਹਿਬ ਦੇ ਸਿਧਾਂਤਾਂ ਨਾਲ ਜੁੜ ਕੇ ਆਪਾਂ ਗੁਰੂ ਗ੍ਰੰਥ ਸਾਹਿਬ ਦਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜੇ ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦਾ ਹੁਕਮ ਹੈ ਤੇ ਗੁਰੂ ਗ੍ਰੰਥ ਸਾਹਿਬ ਆਪਾਂ ਨੂੰ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਸੰਦੇਸ਼ ਦਿੰਦੇ ਨੇ ਤੇ ਆਪਾਂ ਉਹ 'ਤੇ ਪਹਿਰਾ ਦੇਵਾਂਗੇ। ਪੰਦਰਾਂ ਅਗਸਤ ਦੋ ਹਜ਼ਾਰ ਸੱਤ ਤੋਂ ਇਹ ਖੇਤੀ ਸ਼ੁਰੂ ਸੀਗੀ ਤੇ ਅਠਾਰ੍ਹਵੇਂ ਸਾਲ 'ਚ ਮਹਾਰਾਜ ਦੀ ਕਿਰਪਾ ਨਾਲ ਆਈ ਆ, ਤਾਂ ਅੱਗੇ ਵੀ ਵਧੂਗੀ। ਤੇ ਬਾਕੀ ਜੋ ਮਹਾਰਾਜ ਚਾਹੁੰਦੇ ਨੇ ਉਸੇ ਤਰ੍ਹਾਂ ਹੋਣਾ। ਜੇ ਸਰਬੱਤ ਦਾ ਭਲਾ ਆਪਾਂ ਕਰਾਂਗੇ ਤਾਂ ਆਪਣਾ ਵੀ ਹੋਊਗਾ। ਤੇ ਇਸ ਤਰ੍ਹਾਂ ਇਹ ਖੇਤੀ ਆ ਜਿਹੜੀ, ਇਹ Kudrati kheti ਜਿਹੜੀ ਮਹਾਰਾਜ ਦੇ ਸਿਧਾਂਤਾਂ ਅਨੁਸਾਰ ਚੱਲ ਰਹੀ ਹੈ ਤੇ ਵੱਧ ਫੈਲ ਰਹੀ ਹੈ, ਤੇ ਸਰਬੱਤ ਦੇ ਭਲੇ ਦੇ ਵਿੱਚ ਜੋ ਲੰਗਰ ਹੈ ਉਹ ਪੰਛੀਆਂ ਲਈ ਆਪਣੇ ਆਪ ਚੱਲਣ ਲੱਗ ਗਿਆ। ਸੋ ਇਹ ਤੋਂ ਵੱਧ ਕਿਰਪਾ ਕੀ ਹੋਊਗੀ? ਤੁਸੀਂ ਖੁਸ਼ ਹੋ, ਤੁਹਾਡਾ ਪਰਿਵਾਰ ਖੁਸ਼ ਹੈ, ਬਿਮਾਰੀਆਂ ਤੋਂ ਬਚੇ ਹੋਏ ਆ, ਤਾਂ ਇਹ ਇੱਕ ਕੁਦਰਤ ਦੀ ਤੁਹਾਡੇ ਤੇ ਰਹਿਮਤ ਹੈ। ਤੇ ਸਾਰੀ ਸਿੱਖਿਆ ਮਹਾਰਾਜ ਆਪ ਸਿਖਾਉਂਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਨੇ। ਸੋ ਸਾਰਿਆਂ ਨੂੰ ਦੇਸਾਂ ਵਿਦੇਸਾਂ ਵਿੱਚ ਬੈਠੇ ਦੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੁੜੀਏ ਤੇ ਸਰਬੱਤ ਦਾ ਭਲਾ ਕਰੀਏ। ਤੇ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।